Samana ਬੱਸ ਸਟੈਂਡ ਦੇ ਵਿੱਚ ਨਗਰ ਕੌਂਸਲ ਦੇ ਵੱਲੋਂ ਲਗਾਏ ਬੈਰੀਕੇਡ ਤੋਂ ਦੁਕਾਨਦਾਰ ਪਰੇਸ਼ਾਨ ਨੇ। ਦੱਸ ਦਈਏ ਕਿ ਈ ਰਿਕਸ਼ਾ ਵਾਲਿਆਂ ਦੇ ਵੱਲੋਂ ਬੱਸ ਸਟੈਂਡ ਦੇ ਵਿੱਚ ਆਪਣਾ ਈ ਰਿਕਸ਼ਾ ਲਗਾ ਦਿੱਤਾ ਜਾਂਦਾ ਹੈ, ਜਿਸ ਨਾਲ ਦੁਕਾਨਦਾਰ ਪਰੇਸ਼ਾਨ ਹੁੰਦੇ ਨੇ ਅਤੇ ਆਪਣੇ ਆਪਣੇ ਵਹੀਕਲ ਸੜਕਾਂ ਤੇ ਖੜੇ ਕਰ ਦਿੰਦੇ ਨੇ। ਇਸ ਮੌਕੇ ਤੇ ਦੁਕਾਨਦਾਰ ਕਮਲਜੀਤ ਅਤੇ ਦੀਵਾਨ ਥਰੇਜਾ ਨੇ ਦੱਸਿਆ ਕਿ ਰੋਜ਼ਾਨਾ ਹੀ ਇਸ ਜਗ੍ਹਾ ਤੇ ਝਗੜੇ ਹੁੰਦੇ ਨੇ ਅਤੇ ਗੱਲ ਤਾਂ ਥਾਣੇ ਤੱਕ ਚਲੀ ਗਈ ਹੈ, ਪਰ ਨਗਰ ਕੌਂਸਲ ਦੇ ਵੱਲੋਂ ਇਸ ਦਾ ਕੋਈ ਹੱਲ ਨਹੀਂ ਕੀਤਾ ਜਾ ਰਿਹਾ। ਉੱਥੇ ਇਸ ਸੰਬੰਧੀ ਜਦੋਂ ਨਗਰ ਕੌਂਸਲ ਦੇ ਕਾਰਜਕਾਰੀ ਸਾਧਕ ਅਫਸਰ ਬਰਜਿੰਦਰ ਸਿੰਘ ਦੇ ਨਾਲ ਫੋਨ ਤੇ ਗੱਲ ਕੀਤੀ ਤਾਂ ਉਹਨਾਂ ਆਖਿਆ ਕਿ ਦੁਕਾਨਦਾਰ ਪਹਿਲਾਂ ਸਮਾਨ ਅੰਦਰ ਰੱਖਣ ਤਾਂ ਹੀ ਕਾਰਵਾਈ ਹੋਏਗੀ।
ਕਮਲਜੀਤ, ਜਿਹੜੇ ਮੋਟਰਸਾਈਕਲ ਖੜੇ ਆ, ਇੱਕ ਪਾਸੇ ਈ ਰਿਕਸ਼ਾ, ਇੱਕ ਪਾਸੇ ਮੋਟਰਸਾਈਕਲ ਲਾਈਨ ਲੱਗੀ ਪਈ ਹੈ, ਇਹ ਕਾਰਨ ਕੀ ਹੈ?
ਕਾਰਨ ਉਰੇ ਰਸਤਾ ਬੰਦ ਹੋ ਗਿਆ ਜਿਹੜਾ ਬੱਸ ਸਟੈਂਡ 'ਚ, ਉਰੇ ਚੈਨ ਲੱਗੀ ਹੈ, ਉਹਦੇ ਕਰਕੇ ਜਿਹੜਾ ਵੀ ਆਂਦਾ ਉਰੇ ਆਪਣੇ ਮੋਟਰਸਾਈਕਲ, ਬਾਈਕ ਵਗੈਰਾ ਲਗਾ ਕੇ ਕੋਈ ਪਟਿਆਲੇ ਚੱਲ ਗਿਆ, ਕੋਈ ਕਿੱਧਰ ਚੱਲ ਗਿਆ, ਬਸ ਪਾਰਕਿੰਗ ਬਣ ਗਈ ਬੱਸ ਸਟੈਂਡ ਤਾਂ, ਹੋਰ ਕੀ ਰਹਿ ਗਿਆ ਜੀ।
ਜੇ ਲੋਕਾਂ ਨੂੰ ਪਰੇਸ਼ਾਨੀ ਆ ਰਹੀ ਹੈ, ਲੋਕ ਆ ਰਹੇ ਜਿਹੜੇ ਬੱਸਾਂ ਤੋਂ ਉਤਰਦੇ ਸਵਾਰੀਆਂ, ਉਹ ਪਰੇਸ਼ਾਨ ਹੋ ਰਹੀ ਹੈ।
ਬਿਲਕੁਲ ਜੀ।
ਰਸਤਾ ਨਹੀਂ ਹੈ।
ਹਾਂਜੀ ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਬਸ ਇਹਦਾ ਕੋਈ ਹੱਲ ਕਰਿਆ ਜਾਵੇ, ਚੈਨ ਉਤਾਰੀ ਜਾਵੇ ਇਹ, ਜਾਂ ਕੋਈ ਸਿਸਟਮ ਨਾਲ ਜਿਹੜਾ ਹੱਲ ਹੁੰਦਾ, ਜਿਵੇਂ ਪਹਿਲਾਂ ਬੱਸਾਂ ਚੱਲ ਰਹੀਆਂ ਸੀ ਉਵੇਂ ਚਲਾਉਣ।
ਰਸਤਾ ਉੱਧਰ ਬੰਦ ਹੋਣਾ ਚਾਹੀਦਾ।
ਉੱਧਰ ਬੰਦ ਹੋ ਜੇ।
ਮੇਰਾ ਨਾਮ ਦੀਵਾਨ ਚੰਦ ਹੈ ਜੀ।
ਦੀਵਾਨ ਚੰਦ, ਜਿਹੜੀ ਮੋਟਰਸਾਈਕਲ ਖੜਾ ਹੈ ਵਿਚਾਲੇ, ਸੜਕ ਦੇ ਵਿਚਾਲੇ, ਇੱਕ ਪਾਸੇ ਈ ਰਿਕਸ਼ਾ ਖੜਾ ਹੈ, ਇਹ ਕਾਰਨ ਕੀ ਹੈ?
ਹਾਂਜੀ। ਇਹ ਈ ਰਿਕਸ਼ੇ ਵਾਲੇ ਬਹੁਤ ਤੰਗ ਕਰਦੇ ਨੇ ਜੀ। ਮੌਜੂਦਾ ਸਰਕਾਰ ਨੇ, ਮਾਰਕੀਟ ਨਗਰ ਕੌਂਸਲ ਨੇ ਇੱਥੇ ਬੈਰੀਗੇਟ ਲਗਾ ਦਿੱਤੇ ਨੇ ਜੀ। ਉਸ ਤੋਂ ਬਾਅਦ ਇਹ ਧੱਕੇ ਨਾਲ ਅੰਦਰ ਵੜਨ ਲੱਗ ਗਏ ਜੀ। ਜਦ ਕਿ ਦੇਖਿਆ ਜਾਵੇ ਤਾਂ ਸਾਡੀ ਤਾਂ ਦੁਕਾਨਾਂ ਆਪਦੀ ਮਲਕੀਅਤ ਦੁਕਾਨਾਂ ਨੇ ਜੀ। ਸਾਡੀ ਦੁਕਾਨਾਂ ਦੇ ਅੱਗੇ ਅੱਗੇ ਖੜਾਉਂਦੇ ਨੇ ਜੀ ਤੇ ਸਾਨੂੰ ਬੜੀ ਪਰੇਸ਼ਾਨੀ ਹੁੰਦੀ ਹੈ। ਅਸੀਂ ਆਪਣੇ ਆਪਣੇ ਸਾਧਨ ਇਸ ਕਰਕੇ ਵਿਚਕਾਰ ਦੇ ਵਿੱਚ ਲਗਾ ਦਿੱਤੇ ਕਿ ਤਾਂ ਕਿ ਇਹ ਅੰਦਰ ਆ ਹੀ ਨਾ ਸਕਣ। ਈਓ ਸਾਹਿਬ ਨੂੰ ਵੀ ਅਸੀਂ ਲਿਖ ਕੇ ਦੇ ਦਿੱਤਾ ਹੈ ਜੀ ਵੀ ਇਹਨਾਂ ਦਾ ਕੋਈ ਹੱਲ ਕੀਤਾ ਜਾਵੇ।
ਕੋਈ ਸੁਣਵਾਈ ਨਹੀਂ?
ਬਿਲਕੁਲ ਕੋਈ ਸੁਣਵਾਈ ਨਹੀਂ ਹੋਈ ਜੀ।
ਰੋਜ਼ ਲੜਾਈ ਹੁੰਦੀ ਹੈ?
ਰੋਜ਼ ਲੜਾਈ ਹੁੰਦੀ ਹੈ, ਕੁੱਤ ਕਲੇਸ਼ ਰੋਜ਼ ਦਾ ਹੈ। ਪਿੱਛੇ ਜੇ ਚੌਂਕੀ ਤੱਕ ਮਾਮਲਾ ਵੀ ਪਹੁੰਚ ਗਿਆ ਸੀਗਾ ਜੀ।
ਪਰ ਹਟਦੇ ਨਹੀਂ?
ਇਹ ਨਹੀਂ ਹਟਦੇ ਜੀ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।